ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੱਖਣ ਪੂਰਬ ਮੈਂ ਲੁਟੀ ਸੁਧ ਸਿੰਘਨ ਦਈ ਗਵਾਏ। ਖਾਲਸਾ ਜੀ, ਜਿਹੜੀਆਂ ਮੱਲਾਂ ਅਸੀਂ ਮਾਰਨ ਨਿਕਲ ਰਹੇ ਹਾਂ, ਜਦੋਂ ਹੀ ਅਬਦਾਲੀ ਨੂੰ ਇਹਨਾਂ ਦਾ ਪਤਾ ਲੱਗੇਗਾ, ਉਹ ਇੱਧਰ ਚੜ੍ਹਾਈ ਕਰੇਗਾ। ਕਿਉਂ ਨਾ ਪਹਿਲਾਂ ਸਾਰੇ ਪਰਿਵਾਰ ਤੇ ਬਾਲ ਬੱਚੇ ਮਾਲਵੇ ਵੱਲ ਛੱਡ ਆਈਏ। ਬਾਬਾ ਸ਼ਾਮ ਸਿੰਘ ਨਾਰਲੇ ਵਾਲਿਆਂ ਨੇ ਜੰਡਿਆਲੇ ਉੱਤੇ ਚੜ੍ਹਾਈ ਕਰਨ ਦੀ ਤਿਆਰੀ ਕਰ ਰਹੇ ਸਿੰਘਾਂ ਨੂੰ ਕਿਹਾ। ਸਿੰਘਾਂ ਨੂੰ ਆਕਲ ਦਾਸ ਦੀ ਉਸ ਚਿੱਠੀ ਬਾਰੇ ਪਤਾ ਲੱਗ ਗਿਆ ਸੀ ਜੋ ਉਸਨੇ ਅਬਦਾਲੀ ਵੱਲ ਘੱਲੀ ਸੀ। ਤੁਸੀਂ ਠੀਕ ਕਹਿੰਦੇ ਹੋ ਬਾਬਾ ਜੀ, ਪਠਾਣਾਂ ਦਾ ਜਦ ਸਾਡੇ ਤੇ ਜ਼ੋਰ ਨਹੀਂ ਚੱਲਦਾ ਤਾਂ ਉਹ ਸਾਰਾ ਗੁੱਸਾ ਸਿੱਖ ਪਰਿਵਾਰਾਂ ਉੱਤੇ ਕੱਢਦੇ ਹਨ। ਸਰਦਾਰ ਜੱਸਾ ਸਿੰਘ ਨੇ ਬਾਬਾ ਜੀ ਦੀ ਗੱਲ ਦੀ ਹਾਮੀ ਭਰਦਿਆਂ ਕਿਹਾ। ਸਿੰਘਾਂ ਨੇ ਸਾਰਾ ਵਹੀਰ ਇਕੱਠਾ ਕੀਤਾ ਤੇ ਮਾਲਵੇ ਵੱਲ ਚਾਲਾ ਪਾ ਦਿੱਤਾ। ਨਾਲ ਹੀ ਕੁਝ ਸਿੰਘਾਂ ਦੇ ਮਨ ਵਿੱਚ ਇਹ ਵੀ ਸੀ ਕਿ ਉਹ ਜਾਂਦੇ ਜਾਂਦੇ ਨਿਰੰਜਨੀਏ ਮਹੰਤ ਨੂੰ ਸੋਧ ਜਾਣ, ਪਰ ਨਾਲ ਦੇ ਸਿੰਘਾਂ ਨੇ ਕਿਹਾ, ਕਾਬਲੀ ਕੁੱਤਾ ਸ਼ਿਕਾਰ ਲਈ ਕਾਬਲੋਂ ਚੱਲ ਪਿਆ ਹੈ, ਸੋ ਸਾਨੂੰ ਪਹਿਲਾਂ ਵਹੀਰ ਵੱਲੋਂ ਵਿਹਲੇ ਹੋ ਜਾਣਾ ਚਾਹੀਦਾ ਹੈ। ਤਦੋਂ ਹੀ ਇੱਕ ਸੂਹੀਆ ਸਿੰਘ ਆਇਆ, ਖਾਲਸਾ ਜੀ, ਅਬਦਾਲੀ ਨੇ ਕਾਬਲੋਂ ਨਹੀਂ ਤੁਰਨਾ, ਉਹ ਤਾਂ ਸਿੰਧ ਪਾਰ ਕਰ ਆਇਆ ਹੈ। ਸਿੰਘਾਂ ਨੂੰ ਇਸ ਬਾਰੇ ਪਹਿਲਾਂ ਖਬਰ ਨਹੀਂ ਸੀ। ਉਹ ਤਾਂ ਇਹ ਸੋਚ ਰਹੇ ਸਨ ਕਿ ਕਿਤੇ ਸ਼ਾਹ ਨੇ ਹਜੇ ਕਾਬਲੋਂ ਕੂਚ ਕਰਨਾ ਹੈ, ਫਿਰ ਸਾਨੂੰ ਪਹਿਲਾਂ ਟੱਬਰਾਂ ਵਾਲਾ ਮੋਰਚਾ ਮਾਰ ਲੈਣਾ ਚਾਹੀਦਾ ਹੈ। ਜੰਡਿਆਲੇ ਤੇ ਅਬਦਾਲੀ ਨੂੰ ਫੇਰ ਇਸ ਜ਼ਿੰਮੇਵਾਰੀ ਤੋਂ ਵਿਹਲੇ ਹੋ ਕੇ ਟੱਕਰਾਂਗੇ, ਬਾਬਾ ਸ਼ਾਮ ਸਿੰਘ ਬੋਲੇ। ਸੱਤ ਬਚਨ ਬਾਬਾ ਜੀ ਆਖਦਿਆਂ ਬਾਕੀ ਸਿੰਘਾਂ ਨੇ ਹੁੰਗਾਰਾ ਭਰਿਆ ਤੇ ਵਹੀਰ ਮਾਲਵੇ ਕੰਨੀ ਤੁਰ ਪਿਆ। ਜੰਡਿਆਲੇ ਜਾਣ ਦੀ ਥਾਂ ਸਿੱਖ ਹੁਣ ਸਤਲੁਜ ਨੂੰ ਹੋ ਤੁਰੇ। ਉਹਨਾਂ ਦਾ ਇਰਾਦਾ ਸੀ ਕਿ ਪਰਿਵਾਰਾਂ ਵਿਚਲੇ ਮਾਈਆਂ, ਬੁੱਢਿਆਂ ਤੇ ਬੱਚਿਆਂ ਨੂੰ ਬਰਨਾਲੇ ਪਾਰ ਮਾਲਵੇ ਵਿੱਚ ਬਰਾੜਾਂ ਦੇ ਇਲਾਕੇ ਤੱਕ ਛੱਡ ਆਉਣ। ਪਰ ਫੇਰ ਵੀ ਕੁਝ ਸਿੰਘਾਂ ਨੇ ਬਾਬਾ ਜੱਸਾ ਸਿੰਘ ਰਾਮਗੜ੍ਹੀਏ ਦੀ ਅਗਵਾਈ ਵਿੱਚ ਜੰਡਿਆਲੇ ਨੂੰ ਘੇਰਾ ਪਾ ਲਿਆ। ਸਿੰਘਾਂ ਨੂੰ ਜੰਡਿਆਲੇ ਵਾਲਿਆਂ ਤੇ ਗੁੱਸਾ ਵੀ ਬਹੁਤ ਸੀ, ਸਿਰਫ ਇਸ ਕਰਕੇ ਨਹੀਂ ਕਿ ਉਹ ਸਿੰਘਾਂ ਦੀਆਂ ਮੁਖਬਰੀਆਂ ਕਰਦੇ ਸਨ ਤੇ ਮੁਗਲਾਂ ਨੂੰ ਸਿੰਘਾਂ ਦੇ ਪਰਿਵਾਰਾਂ ਦਾ ਪਤਾ ਦਿੰਦੇ ਸਨ, ਸਗੋਂ ਇਹਨਾਂ ਦੁਸ਼ਟਾਂ ਨੇ ਸਾਖੀਆਂ ਘੜੀਆਂ ਸਨ ਜਿਨ੍ਹਾਂ ਵਿੱਚ ਪਹਿਲੇ ਸਤਿਗੁਰੂ ਤੇ ਛੇਵੇਂ ਸਤਿਗੁਰੂ ਬਾਰੇ ਘਟੀਆ ਗੱਲਾਂ ਲਿਖੀਆਂ ਗਈਆਂ ਸਨ। ਪੰਥ ਨਾਲੋਂ ਵੱਖ ਹੋ ਕੇ ਪਹਿਲਾਂ ਇਹ ਜ਼ਕਰੀਏ ਤੇ ਮੀਰ ਮੰਨੂ ਦੇ ਤਾਬੇਦਾਰ ਰਹੇ ਤੇ ਹੁਣ ਅਹਿਮਦ ਸ਼ਾਹ ਨਾਲ ਗੰਢ ਧੁੱਪ ਕਰ ਲਈ, ਸੋ ਇਹਨਾਂ ਨੂੰ ਸਬਕ ਸਿਖਾਉਣਾ ਜ਼ਰੂਰੀ ਸੀ। ਕੁਝ ਪਲਾਂ ਵਿੱਚ ਹੀ ਸ਼ਹਿਰ ਦਾ ਵੱਡਾ ਹਿੱਸਾ ਸਿੰਘਾਂ ਨੇ ਲੁੱਟ ਲਿਆ। ਆਕਲ ਦਾਸ ਨੇ ਕਿਲ੍ਹੇ ਵਿੱਚ ਸ਼ਰਨ ਲੈ ਲਈ ਤੇ ਵੱਡੀ ਸੁਰੱਖਿਆ ਟੁਕੜੀ ਦਰਵਾਜ਼ਿਆਂ ਦੇ ਅੰਦਰ ਤਾਇਨਾਤ ਕਰ ਦਿੱਤੀ। ਸਿੰਘ ਕਾਫੀ ਚਿਰ ਘੇਰਾ ਪਾ ਕੇ ਬੈਠੇ ਰਹੇ ਤੇ ਕਿਲ੍ਹੇ ਅੰਦਰ ਵੜਨ ਦੀਆਂ ਵਿਉਂਤਾਂ ਘੜਦੇ ਰਹੇ, ਪਰ ਤਦੋਂ ਹੀ ਆਕਲ ਦਾਸ ਨੇ ਐਸਾ ਕੁਚੀਲ ਕੰਮ ਕੀਤਾ ਜਿਸ ਦੀ ਸਿੰਘਾਂ ਨੂੰ ਆਸ ਨਹੀਂ ਸੀ। ਨਿਰੰਜਨੀਏ ਮਹੰਤ ਨੇ ਆਪਣੇ ਮੁਸਲਮਾਨ ਸਿਪਾਹੀਆਂ ਤੋਂ ਗਾਵਾਂ ਹਲਾਲ ਕਰਵਾਈਆਂ ਤੇ ਕਿਲ੍ਹੇ ਦੀਆਂ ਕੰਧਾਂ ਤੇ ਚਾਰੇ ਪਾਸੇ ਲਮਕਾ ਦਿੱਤੀਆਂ। ਗੀਦੀ ਕਿਤੋਂ ਦਾ, ਸਰਦਾਰ ਜੱਸਾ ਸਿੰਘ ਰਾਮਗੜ੍ਹੀਆ ਬੋਲੇ, ਖਾਲਸਾ ਜੀ, ਇਹ ਸਾਡੀ ਦੁਸ਼ਮਣੀ ਦੇ ਲਾਇਕ ਵੀ ਨਹੀਂ, ਲੜਿਆ ਵੀ ਕਿਸੇ ਅਸੂਲਾਂ ਤੇ ਖਲੋਤੇ ਨਾਲ ਜਾ ਸਕਦਾ ਹੈ। ਜੋ ਕਮੀਨੀਆਂ ਤੇ ਘਟੀਆ ਚਾਲਾਂ ਤੇ ਹੀ ਆ ਜਾਵੇ, ਉਸ ਨਾਲ ਕੀ ਲੜਿਆ ਜਾਵੇ। ਚੁੱਕ ਲਓ ਘੇਰਾ, ਇਹਨੂੰ ਅਕਾਲ ਪੁਰਖ ਆਪ ਦੇਖੇਗਾ। ਜੇ ਅਸੀਂ ਕੁਝ ਚਿਰ ਹੋਰ ਬੈਠੇ ਰਹੇ ਤਾਂ ਇਹ ਗੀਦੀ ਹੋਰ ਪਾਪ ਕਰੇਗਾ। ਕਹਿੰਦਿਆਂ ਸਰਦਾਰ ਜੱਸਾ ਸਿੰਘ ਨੇ ਸਿੰਘਾਂ ਦਾ ਜੰਡਿਆਲਿਓਂ ਘੇਰਾ ਚੁਕਾ ਦਿੱਤਾ। ਕੁਝ ਸਮੇਂ ਮਗਰੋਂ ਹੀ ਉਹ ਮਾਲਵੇ ਵੱਲ ਜਾ ਰਹੇ ਸਿੱਖ ਵਹੀਰ ਨਾਲ ਰਲ ਗਏ। ਅਹਿਮਦ ਸ਼ਾਹ ਨੂੰ ਜਦ ਜੰਡਿਆਲੇ ਵਾਲੇ ਨਿਰੰਜਨੀਏ ਮਹੰਤ ਆਕਲਦਾਸ ਦੀ ਦੂਜੀ ਚਿੱਠੀ ਮਿਲੀ ਕਿ ਸਿੰਘ ਜੰਡਿਆਲੇ ਨੂੰ ਘੇਰਾ ਪਾਉਣ ਆ ਰਹੇ ਹਨ, ਤਾਂ ਉਹ ਜਲਦੀ ਨਾਲ ਅੰਮ੍ਰਿਤਸਰ ਦੀ ਥਾਂ ਜੰਡਿਆਲੇ ਪਹੁੰਚਿਆ। ਇੱਥੇ ਆ ਕੇ ਉਸ ਨੂੰ ਪਤਾ ਲੱਗਾ ਕਿ ਸਿੰਘ ਤਾਂ ਇੱਥੋਂ ਚਲੇ ਗਏ। ਕਮਬਖ਼ਤ, ਅਬਦਾਲੀ ਖੱਬੇ ਹੱਥ ਉੱਤੇ ਜ਼ੋਰ ਨਾਲ ਸੱਜੇ ਦੀ ਮੁੱਠੀ ਮਾਰਦਿਆਂ ਬੋਲਿਆ, ਪਤਾ ਕਰੋ ਕਿ ਉਹ ਕਿੱਧਰ ਗਏ ਹਨ। ਫੌਜਦਾਰਾਂ ਨੇ ਸੂਹੀਏ ਦੌੜਾਏ ਤੇ ਨਾਲੇ ਮਹੰਤ ਨੂੰ ਕਹੋ ਕਿ ਸਾਡੇ ਆਉਣ ਦਾ ਨਜ਼ਰਾਨਾ ਪੇਸ਼ ਕਰੇ। ਨਿਰੰਜਨੀਏ ਮਹੰਤ ਤੋਂ ਤਿੰਨ ਲੱਖ ਨਜ਼ਰਾਨਾ ਲੈ ਕੇ ਅਬਦਾਲੀ ਨੇ ਨਜੀਬ ਖਾਨ ਨੂੰ ਇਸ਼ਾਰਾ ਕੀਤਾ ਤੇ ਅਫਗਾਨਾਂ ਨੇ ਲਸ਼ਕਰ ਅੰਮ੍ਰਿਤਸਰ ਵੱਲ ਮੋੜ ਲਿਆ। ਨਜੀਬ ਖਾਨ ਨੂੰ ਪਤਾ ਲੱਗ ਗਿਆ ਸੀ ਕਿ ਅਬਦਾਲੀ ਆਪਣੀ ਪਹਿਲੀ ਮਿੱਥੀ ਤਰਕੀਬ ਨੂੰ ਨੇਪਰੇ ਚਾੜ੍ਹਨਾ ਚਾਹੁੰਦਾ ਹੈ। ਜੰਡਿਆਲੇ ਤਾਂ ਉਹ ਕਾਹਲੀ ਨਾਲ ਸਿੱਖਾਂ ਨੂੰ ਖਤਮ ਕਰਨ ਲਈ ਹੀ ਆਇਆ ਸੀ। ਦੁਰਾਨੀ ਫੌਜਾਂ ਨੇ ਅੰਮ੍ਰਿਤਸਰ ਆ ਉਤਾਰਾ ਕੀਤਾ। ਸਿੰਘਾਂ ਦੇ ਕਿਲ੍ਹੇ ਰਾਮ ਰੌਣੀ ਵਿੱਚ ਅਬਦਾਲੀ ਦੇ ਲਸ਼ਕਰ ਨੇ ਡੇਰੇ ਲਾ ਲਏ। ਅਬਦਾਲੀ ਨੇ ਆਪਣੇ ਚੁਣਿੰਦਾ ਫੌਜਦਾਰ ਇਕੱਠੇ ਕੀਤੇ ਤੇ ਬੋਲਿਆ, ਜਿੰਨੀਆਂ ਵੀ ਇਹਨਾਂ ਦੀਆਂ ਪੁਰਾਤਨ ਇਮਾਰਤਾਂ ਹਨ, ਇਹਨਾਂ ਦੇ ਗੁਰੂਆਂ ਦੇ ਘਰ, ਕੋਟ, ਅਸਥਾਨ ਜੋ ਵੀ ਹਨ, ਸਭ ਮਿੱਟੀ ਵਿੱਚ ਮਿਲਾ ਦਿਓ। ਹੁਕਮ ਦੀ ਤਾਮੀਲ ਹੋਈ ਤੇ ਪਠਾਣਾਂ ਨੇ ਅੰਮ੍ਰਿਤਸਰ ਸਾਹਿਬ ਨੂੰ ਢਾਉਣਾ ਸ਼ੁਰੂ ਕਰ ਦਿੱਤਾ। ਅਬਦਾਲੀ ਆਪਣੇ ਅੰਗ ਰੱਖਿਅਕ ਦਸਤੇ ਨਾਲ ਦਰਬਾਰ ਸਾਹਿਬ ਵੱਲ ਆਇਆ। ਉਹ ਥੜਾ ਸਾਹਿਬ ਵਾਲੇ ਪਾਸਿਓਂ ਖਲੋ ਕੇ ਹਰਮੰਦਰ ਸਾਹਿਬ ਨੂੰ ਦੇਖ ਰਿਹਾ ਸੀ। ਇਹੀ ਹੈ ਨਾ ਇਹਨਾਂ ਦਾ ਸਭ ਤੋਂ ਮੁਕੱਦਸ ਸਥਾਨ? ਇੱਥੋਂ ਹੀ ਤਾਕਤ ਮਿਲਦੀ ਹੈ ਨਾ ਇਹਨਾਂ ਨੂੰ? ਜੀ ਹਜ਼ੂਰ, ਨਜੀਬ ਖਾਂ ਬੋਲਿਆ। ਸਾਰੀ ਫੌਜ ਨੂੰ ਹੁਕਮ ਚਾੜ੍ਹ ਦਿਓ ਕਿ ਘੋੜਿਆਂ ਦੀ ਸਾਰੀ ਲਿੱਦ ਇਸ ਤਾਲ ਵਿੱਚ ਸੁੱਟੀ ਜਾਏ। ਹਲਾਲ ਕੀਤੀਆਂ ਗਾਵਾਂ ਦੀ ਖੱਲ, ਹੱਡੀਆਂ, ਮਿੱਝ ਤੇ ਬਾਕੀ ਸਾਰੀ ਰਹਿੰਦ ਖੂੰਹਦ ਵੀ ਇੱਥੇ ਹੀ ਪਾਈ ਜਾਵੇ। ਇਸ ਤਾਲ ਨੂੰ ਪੂਰੀ ਤਰ੍ਹਾਂ ਭਰ ਦਿਓ। ਢਾਹੀਆਂ ਗਈਆਂ ਇਮਾਰਤਾਂ ਦਾ ਸਾਰਾ ਮਲਬਾ ਇੱਥੇ ਲਿਆ ਕੇ ਸੁੱਟੋ। ਜੇ ਫੇਰ ਵੀ ਪੂਰਿਆ ਨਾ ਜਾਵੇ ਤਾਂ ਮਿੱਟੀ ਨਾਲ ਭਰ ਕੇ ਵਿੱਚ ਜੌਂ ਬੀਜ ਦਿਓ। ਤੇ ਜਨਾਬ, ਤਾਲ ਵਿਚਲਾ ਮੰਦਰ, ਹਰਮੰਦਰ, ਸਿੱਖਾਂ ਦਾ ਵੈਰੀ ਲਾਹੌਰ ਦਾ ਇੱਕ ਕਾਜੀ ਬੋਲਿਆ, ਇਸ ਬਾਰੇ ਵੀ ਸੋਚਿਆ ਹੈ ਅਸੀਂ। ਜਾਂਦੇ ਹੋਏ ਇਸ ਦਾ ਪ੍ਰਬੰਧ ਵੀ ਕਰਕੇ ਜਾਵਾਂਗੇ। ਸ਼ੈਤਾਨੀ ਹਾਸਾ ਹੱਸਦਿਆਂ ਅਬਦਾਲੀ ਬੋਲਿਆ। ਲਾਹੌਰ ਨੂੰ ਚਾਲਾ ਪਾਉਣ ਤੋਂ ਪਹਿਲਾਂ ਉਸਨੇ ਆਪਣੀ ਇੱਕ ਵੀਹ ਪੱਚੀ ਹਜ਼ਾਰ ਸੈਨਿਕਾਂ ਦੀ ਟੋਲੀ ਸਿੱਖਾਂ ਦਾ ਖੁਰਾ ਲੱਭਣ ਭੇਜੀ। ਜਿਹੜੇ ਸੂਹੀਏ ਪਹਿਲਾਂ ਸ਼ਾਹ ਨੇ ਸਿੱਖਾਂ ਨੂੰ ਟੋਲਣ ਭੇਜੇ ਸਨ, ਉਹਨਾਂ ਦੀ ਭੇਟ ਸਿੱਖ ਸੂਹੀਆਂ ਨਾਲ ਹੋ ਗਈ ਤੇ ਸਿੰਘਾਂ ਨੇ ਉਹ ਪਾਰ ਬੁਲਾ ਦਿੱਤੇ। ਖਬਰ ਕਿਸ ਨੇ ਲਿਆਉਣੀ ਸੀ? ਸੋ ਸੂਹੀਆਂ ਦੀ ਖਬਰ ਲੈਣ ਲਈ ਹੋਰ ਸੂਹੀਏ ਭੇਜੇ ਗਏ। ਲਾਹੌਰ ਬੈਠੇ ਅਬਦਾਲੀ ਨੂੰ ਇਹੋ ਖਬਰਾਂ ਪਹੁੰਚਦੀਆਂ ਰਹੀਆਂ ਕਿ ਫਲਾਣੀ ਥਾਂ ਸਿੱਖਾਂ ਨੇ ਪਠਾਣ ਲੁੱਟ ਲਏ, ਫਲਾਣੀ ਥਾਂ ਅਫਗਾਨ ਸਿਪਾਹੀ ਮਾਰ ਦਿੱਤੇ। ਅਬਦਾਲੀ ਸਿੱਖਾਂ ਤੇ ਬੁਰੀ ਤਰ੍ਹਾਂ ਖਿਝ ਚੁੱਕਾ ਸੀ ਕਿ ਇਹਨਾਂ ਨੂੰ ਕਿਸੇ ਨੇ ਸਾਹਮਣੇ ਆ ਕੇ ਲੜਨਾ ਨਹੀਂ ਸਿਖਾਇਆ। ਕਦੇ-ਕਦੇ ਖਿਝ ਕੇ ਉਹ ਬੋਲਦਾ। ਜਿਹੜਾ ਵੀਹ ਪੱਚੀ ਹਜ਼ਾਰ ਦਾ ਦਸਤਾ ਸਿੱਖਾਂ ਨੂੰ ਲੱਭਣ ਤੋਰਿਆ ਸੀ, ਉਹਨਾਂ ਦੀ ਝੜਪ ਜੰਗਲ ਵਿੱਚ ਸਿੱਖ ਵਹੀਰ ਦੇ ਮਗਰ ਜਾ ਰਹੇ ਸਰਦਾਰ ਜੱਸਾ ਸਿੰਘ ਰਾਮਗੜ੍ਹੀਏ ਦੇ ਜਥੇ ਨਾਲ ਹੋ ਗਈ। ਉਹਨਾਂ ਸਿੱਖਾਂ ਨੂੰ ਮਾਰਨਾ ਜਾਂ ਮੁਕਾਬਲਾ ਤਾਂ ਕੀ ਕਰਨਾ ਸੀ, ਸਗੋਂ ਆਪਣੇ ਹਥਿਆਰ ਘੋੜੇ ਖੁਹਾ ਕੇ ਮੁੜੇ। ਹਾਰ ਕੇ ਵਾਪਸ ਆਈ ਟੁਕੜੀ ਦੇ ਸੈਨਾਪਤੀਆਂ ਦੇ ਅਬਦਾਲੀ ਨੇ ਸਿਰ ਲੁਹਾ ਦਿੱਤੇ। ਲੁਧਿਆਣਾ ਪਾਰ ਕਰਕੇ ਜਦ ਸਿੰਘ ਮਲੇਰਕੋਟਲੇ ਵੱਲ ਵਧੇ ਤਾਂ ਮਲੇਰੀਏ ਨਵਾਬ ਭੀਖਣ ਖਾਂ ਨੂੰ ਜਾਪਿਆ ਕਿ ਖਾਲਸਾ ਮਲੇਰਕੋਟਲੇ ਉੱਤੇ ਹੱਲਾ ਕਰਨ ਆ ਰਿਹਾ ਹੈ। ਉਸਨੇ ਤੁਰੰਤ ਜੈਨੇ ਨੂੰ ਸਰਹੰਦ ਖਬਰ ਪਹੁੰਚਾਈ, ਸਿੱਖਾਂ ਦਾ ਇੱਕ ਵੱਡਾ ਵਹੀਰ ਸਾਡੇ ਵੱਲ ਵਧ ਰਿਹਾ ਹੈ। ਮੈਂ ਸੁਣਿਆ ਹੈ ਕਿ ਜੱਸਾ ਕਲਾਲ, ਹਰੀ ਸਿਉਂ ਭੰਗੀ, ਚੜ੍ਹਤ ਸਿਉਂ, ਛੋਟਾ ਜੱਸਾ ਸਿਉਂ ਤੇ ਹੋਰ ਵੱਡੇ ਸਰਦਾਰ ਇਸ ਵਹੀਰ ਵਿੱਚ ਹਨ। ਜੇ ਤੁਸੀਂ ਮਦਦ ਲਈ ਨਾ ਪਹੁੰਚੇ ਤਾਂ ਅਸੀਂ ਬਹੁਤੀ ਦੇਰ ਟਿਕ ਨਹੀਂ ਸਕਾਂਗੇ। ਖਬਰ ਮਿਲਦਿਆਂ ਹੀ ਜੈਨ ਖਾਨ ਤੁਰੰਤ ਮਲੇਰਕੋਟਲੇ ਵੱਲ ਤੁਰ ਪਿਆ। ਪੰਜਾਹ ਹਜ਼ਾਰ ਤੋਂ ਇੱਕ ਲੱਖ ਦਾ ਲਸ਼ਕਰ ਉਸ ਦੇ ਨਾਲ ਸੀ। ਸਰਹੰਦ ਤੋਂ ਤੁਰਦਿਆਂ ਉਸਨੇ ਹਲਕਾਰੇ ਸੂਹ ਦੇਣ ਲਈ ਅਬਦਾਲੀ ਵੱਲ ਵੀ ਤੋਰ ਦਿੱਤੇ। ਸ਼ਾਹ ਨੂੰ ਕਹੋ ਕਿ ਜਿੰਨਾ ਲੰਬਾ ਹੋ ਸਕਿਆ ਵਹੀਰ ਨੂੰ ਅਸੀਂ ਅਟਕਾ ਕੇ ਰੱਖਾਂਗੇ, ਛੇਤੀ ਨਾਲ ਪਹੁੰਚੇ ਤਾਂ ਕਿ ਚਿਰ ਤੋਂ ਲਟਕਦਾ ਕੰਮ ਸਿਰੇ ਲਾਇਆ ਜਾ ਸਕੇ। ਮੂਹਰਿਓਂ ਅਸੀਂ ਵਾਢਾ ਧਰ ਲਵਾਂਗੇ ਤੇ ਮਗਰੋਂ ਤੁਸੀਂ ਡੱਕਰੇ ਕਰਦੇ ਆਇਓ। ਪੱਕ ਗਈ ਇਹਨਾਂ ਦੀ ਜਿੰਨੀ ਫਸਲ ਪੱਕਣੀ ਸੀ, ਹੁਣ ਵਾਢੀ ਦੀ ਤਿਆਰੀ ਹੈ, ਸੋ ਛੇਤੀ ਨਾਲ ਪਹੁੰਚੋ ਤਾਂ ਕਿ ਆਪਣਾ ਆਪਣਾ ਹਿੱਸਾ ਵੰਡਿਆ ਜਾ ਸਕੇ। ਜਿੰਨੀ ਛੇਤੀ ਪਹੁੰਚਣਗੇ ਉਨਾ ਹੀ ਸਿੱਖਾਂ ਦਾ ਵੱਧ ਨੁਕਸਾਨ ਕਰਨ ਵਿੱਚ ਸਫਲ ਹੋਵਾਂਗੇ। ਜੈਨ ਖਾਂ ਨੂੰ ਜਾਪਦਾ ਸੀ ਕਿ ਸਿੱਖ ਐਤਕੀ ਪੰਜੇ ਵਿੱਚ ਆ ਜਾਣਗੇ ਤੇ ਛੇਤੀ ਹੀ ਪੰਜਾਬ ਉੱਤੇ ਵੀ ਅਫਗਾਨੀ ਝੰਡੇ ਝੂਲਣਗੇ। ਅਹਿਮਦ ਸ਼ਾਹ ਲਈ ਤਾਂ ਇਹ ਖਬਰ ਜਿਵੇਂ ਔੜ ਮਾਰੀ ਧਰਤੀ ਤੇ ਝੜੀ ਲੱਗ ਜਾਣ ਵਾਂਗ ਸੀ। ਉਸਨੇ ਉਸੇ ਦਿਨ ਲਾਹੌਰੋਂ ਕੂਚ ਕਰ ਦਿੱਤਾ ਤੇ ਹਲਕਾਰੇ ਰਾਹੀਂ ਜੈਨ ਖਾਂ ਨੂੰ ਕਹਿ ਭੇਜਿਆ ਕਿ ਪਰਸੋਂ ਸਵੇਰੇ ਹਮਲੇ ਲਈ ਤਿਆਰ ਰਹਿਣ। ਅਗਲੇ ਦਿਨ ਸਤਲੁਜ ਪਾਰ ਕਰਦਿਆਂ ਸ਼ਾਹ ਨੇ ਘੋੜਸਵਾਰ ਹਲਕਾਰੇ ਜੈਨ ਖਾਂ ਵੱਲ ਜੰਗ ਦੀ ਨੀਤੀ ਸਮਝਾਉਣ ਲਈ ਤੋਰੇ। ਅਸੀਂ ਆਪਣੇ ਲਗਭਗ ਢਾਈ ਲੱਖ ਦੇ ਲਸ਼ਕਰ ਨਾਲ ਇਹਨਾਂ ਨੂੰ ਪਿੱਛਿਓਂ ਘੇਰਾਂਗੇ। ਸਾਡੇ ਲਸ਼ਕਰ ਵਿੱਚ ਡੇਢ ਲੱਖ ਦੇ ਕਰੀਬ ਘੋੜਸਵਾਰ ਹਨ, ਸੋ ਤੜਕੇ ਪਹਿਲੇ ਪਹਿਰ ਹੀ ਇਹਨਾਂ ਤੀਕ ਪਹੁੰਚ ਜਾਵਾਂਗੇ। ਤੇਰੀ ਫੌਜ ਦਾ ਮੈਨੂੰ ਪਤਾ ਹੈ ਤੇ ਮਲੇਰਕੋਟਲੀਆਂ ਦੀ ਜਿੰਨੀ ਵੀ ਹੋਈ ਹੈ ਨਾਲ ਲੈ ਕੇ ਤੁਸੀਂ ਸਿੱਖਾਂ ਨੂੰ ਮੂਹਰਿਓਂ ਪੈਣਾ ਹੈ। ਇਸ ਤਰ੍ਹਾਂ ਸਾਰਾ ਸਿੱਖ ਜਥਾ ਸਾਡੇ ਘੇਰੇ ਵਿੱਚ ਆ ਜਾਵੇਗਾ। ਧਰਤੀ ਦੀ ਕੋਈ ਫੌਜ ਨਹੀਂ ਜੋ ਚਾਰੇ ਪਾਸਿਆਂ ਤੋਂ ਘਿਰਨ ਮਗਰੋਂ ਵੀ ਬਚ ਸਕੇ। ਜੈਨ ਖਾਂ ਨੇ ਜਦ ਇਹ ਸੁਨੇਹਾ ਆਪਣੇ ਸਾਥੀ ਫੌਜਦਾਰਾਂ ਨਾਲ ਪੜ੍ਹਿਆ ਤਾਂ ਦੀਵਾਨ ਲక్ష్ਮੀ ਨਾਰਾਇਣ ਬੋਲਿਆ, ਐਸੇ ਚੱਕਰਵਿਊਹ ਨੂੰ ਤਾਂ ਅਰਜਨ ਪੁੱਤਰ ਅਭਿਮਨਿਊ ਨਹੀਂ ਤੋੜ ਸਕਿਆ ਸੀ, ਇਹ ਸਿੱਖ ਕੀ ਬਲਾ ਹਨ। ਅੱਸੀ ਕੋਹ ਦੇ ਲਗਭਗ ਪੈਂਡਾ, ਜਿਸ ਵਿੱਚ ਦੋ ਦਰਿਆ ਵੀ ਆਉਂਦੇ ਸਨ, ਅਬਦਾਲੀ ਨੇ ਦੋ ਦਿਹਾੜੀਆਂ ਵਿੱਚ ਨਿਬੇੜ ਲਿਆ। ਠੰਡ ਦਾ ਮਹੀਨਾ ਹੋਣ ਕਰਕੇ ਰੁੱਤ ਵੀ ਅਫਗਾਨਾਂ ਦੀ ਮਨ ਭਾਉਂਦੀ ਸੀ। ਠੰਡੀਆਂ ਲੰਬੀਆਂ ਰਾਤਾਂ ਨੂੰ ਪੈਂਡਾ ਮਾਰਦੇ ਹੋਏ ਅਫਗਾਨ ਤੀਜੇ ਦਿਨ ਸੁਵਖਤੇ ਹੀ ਮਲੇਰਕੋਟਲੇ ਆਣ ਲੱਥੇ। ਸਿੰਘਾਂ ਨੂੰ ਅਬਦਾਲੀ ਦੇ ਆਉਣ ਦੀ ਕੋਈ ਖਬਰ ਨਹੀਂ ਸੀ। ਉਹਨਾਂ ਨੂੰ ਤਾਂ ਜੈਨੇ ਤੇ ਮਲੇਰਕੋਟੀਏ ਭੀਖਣ ਖਾਨ ਦੇ ਅੱਗੇ ਖਲੋਤੇ ਹੋਣ ਬਾਰੇ ਵੀ ਪਤਾ ਸੂਹ ਨਹੀਂ ਸੀ। ਉਹਨਾਂ ਦੇ ਤਾਂ ਹੁਣ ਰੁਕਣ ਦਾ ਸਮਾਂ ਸੀ। ਰਾਤ ਨੂੰ ਉਹ ਪੈਂਡਾ ਤੈਅ ਕਰਦੇ ਸਨ ਤੇ ਅੰਮ੍ਰਿਤ ਵੇਲਾ ਹੁੰਦੇ ਹੀ ਕਿਤੇ ਪੜਾਅ ਕਰ ਲੈਂਦੇ ਸਨ। ਸਿੱਖ ਸਰਦਾਰਾਂ ਨੇ ਬੀਬੀਆਂ, ਬੱਚਿਆਂ ਤੇ ਬਜ਼ੁਰਗਾਂ ਦੇ ਵਹੀਰ ਦਾ ਪੜਾਅ ਗੁਰਮੇ ਪਿੰਡ ਵਿੱਚ ਕੀਤਾ ਹੋਇਆ ਸੀ।
ਦੋ ਮਿਸਲਾਂ ਦੇ ਚੁਣਿੰਦਾ ਸੂਰਮੇ ਉਸ ਵਹੀਰ ਦੇ ਨਾਲ ਸਨ। ਬਾਕੀ ਸਰਦਾਰਾਂ ਨੇ ਸਿੱਖ ਨੌਜਵਾਨ ਲੜਾਕਿਆਂ ਨੂੰ ਨਾਲ ਲੈ ਕੇ ਕੁੱਪ ਪਿੰਡ ਡੇਰਾ ਲਾਇਆ ਹੋਇਆ ਸੀ। ਉਹ ਵਹੀਰ ਦੇ ਕਾਫੀ ਪਿੱਛੇ ਸਨ। ਕੁੱਪ ਤੋਂ ਮਲੇਰਕੋਟਲਾ ਕੋਈ ਛੇ ਕੁ ਮੀਲ ਸੀ। ਸੋ ਹੁਣ ਜੁਝਾਰੂ ਸਿੰਘਾਂ ਤੇ ਅਫਗਾਨਾਂ ਵਿੱਚ ਛੇ ਮੀਲ ਦੀ ਵਿੱਥ ਰਹਿ ਗਈ ਸੀ, ਪਰ ਸਿੰਘ ਇਸ ਗੱਲੋਂ ਅਣਜਾਣ ਸਨ। ਤੂੰ ਮੈਨੂੰ ਉਹ ਸਾਖੀ ਸੁਣਾ ਮਾਂ, ਆਪਣੀ ਮਾਂ ਦੇ ਗੋਡੇ ਨਾਲ ਬੈਠਾ ਇਕਬਾਲ ਬੋਲਿਆ। ਕਿਹੜੀ ਪੁੱਤਰ? ਉਹੀ ਮਾਂ, ਬਾਬਾ ਬੰਦਾ ਸਿੰਘ ਦੇ ਸਾਥੀ ਉਸ ਸਿੰਘ ਦੀ, ਜਿਹੜਾ ਕਹਿੰਦਾ ਸੀ ਮੇਰੀ ਮਾਂ ਝੂਠ ਬੋਲਦੀ ਹੈ। ਪਰ ਤੈਨੂੰ ਤਾਂ ਆਉਂਦੀ ਹੈ ਉਹ ਸਾਖੀ? ਪਹਿਲਾਂ ਕਈ ਵਾਰ ਸੁਣਾਈ ਹੋਣ ਕਰਕੇ ਸਾਖੀ ਬਾਲ ਨੂੰ ਯਾਦ ਸੀ। ਹਾਂ, ਪਰ ਮੇਰਾ ਚਿੱਤ ਕਰਦਾ ਕਿ ਦੁਬਾਰਾ ਸੁਣਾਂ। ਬਾਲ ਨੇ ਇੱਛਾ ਜ਼ਾਹਰ ਕੀਤੀ ਤੇ ਮਾਂ ਨੇ ਸੁਣਾਉਣੀ ਸ਼ੁਰੂ ਕੀਤੀ। ਇਹ ਕਥਾ ਗੁਰਦਾਸ ਨੰਗਲ ਤੋਂ ਸ਼ੁਰੂ ਹੁੰਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।